ਤੇ ਜਿਹੜੇ ਪਚਾਨਵੇਂ ਪਰਸੈਂਟ ਨੂੰ ਨੌਕਰੀਆਂ ਮਿਲੀਆਂ ਪੰਜਾਬੀਆਂ ਨੂੰ, ਉਹ ਨਹੀਂ, ਉਹਨਾਂ ਨੇ ਤੜਕੇ ਉੱਠ ਕੇ ਨਾ ਨੁਕਸ ਕੱਢਣੇ ਹੁੰਦੇ ਆ, ਉਹਨਾਂ ਨੂੰ ਕੋਈ ਵਧਾਈ ਨਹੀਂ। ਵਧਾਈ ਇਸ ਗੱਲ ਦੀ, ਲਓ ਜੀ ਇਧਰੋਂ ਰੱਖ ਲੈ, ਲਓ ਜੀ ਉਧਰੋਂ ਰੱਖ ਲੈ। ਅੱਜ ਹੀ ਇੱਕ ਅਖਬਾਰ 'ਚ ਪੜਿਆ ਮੈਂ, ਸਾਡਾ ਇੱਕ ਮੁੰਡਾ ਪੰਜਾਬੀ ਕੈਨੇਡਾ ਦੀ ਪੁਲਿਸ 'ਚ ਭਰਤੀ ਹੋਇਆ, ਓਨਟਾਰੀਓ ਦੇ ਵਿੱਚ। ਉਦੋਂ ਬੜੀ ਖੁਸ਼ੀ ਮਨਾਉਂਦੇ ਆ, ਪੰਜਾਬ ਦਾ ਮੁੰਡਾ ਉੱਥੋਂ ਦੀ ਪੁਲਿਸ ਦੇ ਵਿੱਚ ਭਰਤੀ। ਰਾਜਸਥਾਨ ਦਾ ਜੇ ਚਾਰ ਮੁੰਡੇ ਪੇਪਰ ਦੇ ਕੇ, ਪੰਜਾਬੀ ਪਰਿਵਾਰ, ਕਿਉਂਕਿ ਰਾਜਸਥਾਨ ਵੀ ਪਹਿਲਾਂ ਪੰਜਾਬ ਹੀ ਸੀ, ਆਪਣਾ ਗੰਗਾ ਨਗਰ ਆ ਜਿਹੜਾ ਪੀਲੀ ਬੰਗਾ, ਹਨੂਮਾਨਗੜ੍ਹ, ਸਾਰਾ ਪੰਜਾਬੀ ਏਰੀਆ, ਆਪਣੇ ਭਰਾ ਗਏ ਹੋਏ ਨੇ। Haryana ਪਹਿਲਾਂ ਪੰਜਾਬ ਸੀ। ਇੱਥੋਂ ਹੋ ਜੇ ਤਾਂ ਕਹਿੰਦੇ ਜੀ ਬੜਾ ਵੱਡਾ ਪੰਗਾ ਜੀ, ਇਹ ਤਾਂ ਗਦਾਰੀ ਹੋ ਗਈ। ਮੈਂ ਦੱਸਣਾ ਚਾਹੁੰਦਾ ਉਹਨਾਂ ਨੂੰ ਆ ਮੀਡੀਆ ਰਾਹੀਂ ਕਿ ਪੰਜਾਬ ਨੂੰ ਮੈਂ ਕਿੰਨਾ ਪਿਆਰ ਕਰਦਾ, ਪੰਜਾਬੀਅਤ ਨੂੰ ਮੈਂ ਕਿੰਨਾ ਪਿਆਰ ਕਰਦਾ, ਪੰਜਾਬ ਦੀ ਮਿੱਟੀ ਨੂੰ ਮੈਂ ਕਿੰਨਾ ਪਿਆਰ ਕਰਦਾ। ਮੈਨੂੰ ਕਿਸੇ ਐਰੇ ਗੈਰੇ ਨੱਥੂ ਖੈਰੇ ਤੋਂ ਐਨਓਸੀ ਲੈਣ ਦੀ ਲੋੜ ਨਹੀਂ ਹੈਗੀ। ਲੈ ਕਰੋ ਸ਼ਰਤ ਲਾ ਲਓ, ਮੈਂ ਬਾਈ ਨੇਮ ਕਹਿ ਦਿੰਦਾ, ਕਿਉਂਕਿ ਮੈਂ ਤਾਂ ਸਿੱਧਾ ਬੋਲਦਾ ਜੀ। ਕਈ ਵਾਰੀ ਮੈਨੂੰ ਕਹਿੰਦੇ ਨੇ, ਮੁੱਖ ਮੰਤਰੀ ਸਾਹਿਬ ਤੁਸੀਂ ਇਹਦੇ ਬਾਰੇ ਐ ਨਾ ਬੋਲਿਆ ਕਰੋ। ਮੈਂ ਕਿਹਾ ਜਦੋਂ ਮੇਰੇ ਕੋਲ ਜਵਾਬ ਹੈਗੇ ਨੇ ਤਾਂ ਮੈਨੂੰ ਡਰਨ ਦੀ ਕੀ ਲੋੜ ਹੈ। ਮੈਂ ਸਿੱਧਾ ਕਹਿਣਾ, Raja Waring, Bikramjit Majithia ਜਿਨ੍ਹਾਂ ਨੇ ਕੱਲ ਸਵਾਲ ਉਠਾਏ ਨੇ, ਇੱਕ ਦੋ ਹੋਰ ਨੇ, ਸ਼ਰਤ ਲਾ ਕੇ ਮਹੀਨੇ ਦਾ ਟਾਈਮ ਦੇ ਦਿੰਨੇ ਆ, ਪੰਜਾਬੀ ਦਾ ਪੇਪਰ ਲਿਖਤੀ ਤੌਰ ਤੇ ਪੰਜਾਹ ਪਰਸੈਂਟ ਨਹੀਂ ਪੰਤਾਲੀ ਪਰਸੈਂਟ ਤੇ ਕਲੀਅਰ ਕਰਕੇ ਦਿਖਾ ਦੇਣ, ਮੈਂ ਮੰਨ ਲਊਂਗਾ। ਉਹ ਮੈਂ ਜਾਣਦਾ ਜਨਾਬ ਇਹਨਾਂ ਨੂੰ, ਮੈਂ ਜਾਣਦਾ ਇਹਨਾਂ ਦੇ ਟੱਬਰਾਂ ਨੂੰ। ਉਹ ਟੱਬਰ ਜਿਹੜੇ ਜਲਿਆਂ ਵਾਲੇ ਬਾਗ ਦੇ ਕਾਤਲਾਂ ਨਾਲ ਮਹਿਫਲਾਂ ਲਾਉਂਦੇ ਰਹੇ ਉਸੇ ਦਿਨ ਜਿਸ ਦਿਨ ਹਜ਼ਾਰ ਤੋਂ ਵੱਧ ਬੰਦੇ ਨੂੰ ਗੋਲੀਆਂ ਨਾਲ ਭੁੰਨਿਆ ਤੇ ਤਿੰਨ ਹਜ਼ਾਰ ਤੋਂ ਵੱਧ ਬੰਦੇ ਨੂੰ ਜ਼ਖਮੀ ਕੀਤਾ, ਤੇ ਉਸੇ ਦਿਨ ਉਹਨਾਂ ਨਾਲ ਡਿਨਰ ਕਰਾਉਂਦੇ ਰਹੇ। ਉਹ ਸਾਨੂੰ ਪੰਜਾਬ ਦੀਆਂ ਵਫਾਦਾਰੀਆਂ ਸਿਖਾਉਣਗੇ ਯਾਰ, ਹੱਦ ਹੈ। ਮੈਂ ਇਹਨਾਂ ਨਾਲ ਹੀ ਰਿਹਾ। ਉਹ ਜਿਹੜੇ ਵਿੱਤ ਮੰਤਰੀ ਸਾਡੇ ਖਾਲੀ ਖਜ਼ਾਨੇ ਵਾਲੇ ਵਿੱਤ ਮੰਤਰੀ, ਪੰਜਾਬੀ ਦਾ ਅਖਬਾਰ ਮੈਂ ਪੜ੍ਹ ਕੇ ਸੁਣਾਉਂਦਾ ਰਿਹਾ ਉਹਨਾਂ ਨੂੰ। ਤੇ Raja Waring ਕਹਿੰਦਾ ਰਾਜਸਥਾਨ ਦੇ ਕਿਉਂ ਰੱਖੇ ਚਾਰ, ਉਹ ਵੀ ਪੰਜਾਬੀ ਨਹੀਂ। ਮੈਂ ਕਿਹਾ ਤੂੰ ਤਾਂ ਰਾਜਸਥਾਨ ਬਾਰੇ ਨਾ ਹੀ ਗੱਲ ਕਰ, ਪੰਜਾਬ ਦੀਆਂ ਬੱਸਾਂ ਤੇ ਰਾਜਸਥਾਨ ਦੀਆਂ ਬਾਡੀਆਂ ਲੱਗੀਆਂ, ਆਉਣ ਵਾਲੇ ਦਿਨਾਂ 'ਚ ਪਤਾ ਲੱਗੂਗਾ। ਪੰਜਾਬ 'ਚ ਬਾਡੀਆਂ, ਪੂਰੀ ਦੁਨੀਆ ਬੱਸਾਂ ਦੀਆਂ ਬਾਡੀਆਂ ਲਵਾਉਣ ਵਾਸਤੇ ਸਾਡੇ ਕੋਲੇ ਆਉਂਦੀ ਹੈ, ਇਹ ਬਾਡੀਆਂ ਲਵਾਉਣ ਰਾਜਸਥਾਨ ਗਏ।
ਬਾਈ ਗੋਡ, ਮੈਂ ਤਾਂ ਜਦੋਂ ਫਾਈਲਾਂ ਦੇਖਦਾ ਨਾ, ਕਈ ਵਾਰੀ ਡੀਜੀਪੀ ਸਾਹਿਬ ਵੀ ਨਾਲ ਬੈਠੇ ਹੁੰਦੇ ਆ ਫਾਈਲਾਂ 'ਚ, ਮਤਲਬ ਰਿਸ਼ਵਤ ਕਰਨ ਦੇ ਵੀ ਤਰੀਕਿਆਂ ਦੀ ਸ਼ਾਬਾਸ਼ ਦੇਣੀ ਬਣਦੀ ਹੈ ਕਈ ਵਾਰੀ ਤਾਂ, ਵੀ ਕਿਆ ਤਰੀਕਾ ਭਾਲਿਆ ਯਾਰ ਪੈਸੇ ਲੁੱਟਣ ਦਾ।